ਇਸ ਕਰਕੇ ਬ੍ਰਹਮ ਕਵਚ ਜਿਹੜਾ ਤੜਕੇ ਬੱਤੀ ਵਾਰੀ, ਦੇਖੋ ਮੈਨੂੰ ਲੱਗਦੇ ਨੇ ਸਿਰਫ ਪੰਦਰਾਂ ਮਿੰਟ, ਕਿਉਂਕਿ ਮੈਨੂੰ ਕੰਠ ਹੈ। ਨਵੇਂ ਬੰਦੇ ਲੱਗਣੇ ਤੀਹ ਮਿੰਟ, ਜਦੋਂ ਕੰਠ ਹੋ ਜਾਏ ਪੰਦਰਾਂ ਵੀਹ ਮਿੰਟ ਚ ਪਾਠ ਹੋ ਜਾਂਦਾ। ਜੇ ਪੰਦਰਾਂ ਵੀਹ ਮਿੰਟ ਪਾਠ ਕਰਕੇ ਚੌਵੀ ਘੰਟੇ ਰੱਖਿਆ ਮਿਲਦੀ ਹੈ ਮਾੜੀਆਂ ਰੂਹਾਂ ਤੋਂ, ਮਾੜੇ ਬੰਦਿਆਂ ਤੋਂ, ਫਿਰ ਤੁਹਾਨੂੰ ਹੋਰ ਕੀ ਚਾਹੀਦਾ? ਹੌਲੀ ਹੌਲੀ ਕੰਠ ਕਰੋ, ਇੱਕ ਮਾਲਾ, ਦੋ ਮਾਲਾ, ਪੰਜ ਮਾਲਾ। ਸਰਦੀਆਂ 'ਚ ਇੱਥੇ ਪੱਖਾ ਕੂਲਰ ਲੱਗਿਆ ਦੇਖਿਆ ਕਦੇ? ਜੇ ਸਰਦੀਆਂ 'ਚ ਪੰਡਾਲ ਲੱਗਿਆ ਹੋਵੇ, ਗਰਮੀਆਂ ਵਿੱਚ ਆਹ ਵੀ ਕੂਲਰ ਨਹੀਂ ਕੰਮ ਕਰ ਰਿਹਾ, ਏਸੀ ਚਾਹੀਦਾ ਹੁਣ ਤਾਂ ਉਰੇ। ਬਸ ਐਂ ਹੀ ਆ ਕਲਯੁਗ ਦੇ ਇਸ ਬਹੁਤ ਗੰਦੇ ਤੇ ਭਿਆਨਕ ਸਮੇਂ ਦੇ ਵਿੱਚ nitnem ਤਾਂ ਕਰੋ ਹੀ ਕਰੋ, ਬਾਣੀਆਂ ਤਾਂ ਜਿੰਨੀਆਂ ਮਰਜ਼ੀ ਸੁਖਮਨੀ ਸਾਹਿਬ ਵੀ ਪੜ੍ਹੋ, ਆਤਮਿਕ ਆਨੰਦ ਲਓ, ਪਰ ਜਦੋਂ ਕੋਈ ਆਤਮਿਕ ਆਨੰਦ ਨੂੰ ਖਰਾਬ ਕਰਨ ਬਹਿ ਜਾਂਦਾ ਤਾਂ ਖੇਤ ਦੇ ਦੁਆਲੇ ਕਣਕ ਤਾਂ ਬੀਜੋ ਬੀਜੋ, ਪਰ ਬਾੜ ਵੀ ਤਾਂ ਕਰੋ। ਆ ਰਾਜਸਥਾਨ ਦੇ ਵਿੱਚ ਤਾਂ ਕੰਧ ਕੱਢੀ ਹੋਈ ਆ, ਦੇਖ ਲਓ, ਖੇਤੀ ਨੂੰ ਬਚਾਉਣ ਲਈ। ਇਹ ਬ੍ਰਹਮ ਕਵਚ ਤਾਂ ਤੁਹਾਡੇ ਦੁਆਲੇ ਕੰਧ ਹੈ ਬਸ, ਇਹ ਤਾਂ ਤੁਹਾਡੀ ਸੁਰੱਖਿਆ ਨੂੰ ਹੈ। ਵਿਚਾਲੇ ਨਾਮ ਦਾ ਬੀਜ ਬੀਜੋ।